ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਆਪਣੇ ਸਮਾਜ ਦੇ ਵਿੱਚ ਨਾ ਜਿਹੜੀ ਦਰਿੰਦਗੀ ਆ, ਹੈਵਾਨੀਅਤ ਆ, ਇੰਨੀ ਫੈਲ ਚੁੱਕੀ ਆ ਨਾ ਕਿ ਇਹਦਾ ਕੋਈ ਅੰਤ ਨਹੀਂ। ਆ ਪਿਛਲੇ ਦਿਨੀਂ ਤੁਸੀਂ ਵੇਖਿਆ, ਜਿਹੜੀ ਆ ਜਲੰਧਰ ਦੇ ਵੀਡੀਓ ਵਾਇਰਲ ਹੋਈ ਆ, 13 ਸਾਲਾਂ ਦੀ ਬੱਚੀ ਨਾਲ ਬਲਾਤਕਾਰ ਹੋਇਆ, ਇੱਕ ਗੁਆਂਢੀ ਵੱਲੋਂ ਜਿਹੜਾ ਬਲਾਤਕਾਰ ਕੀਤਾ ਗਿਆ। ਕਿੱਡੀ ਸ਼ਰਮਨਾਕ ਹਰਕਤ ਆ ਇਹ। ਵੈਸੇ ਸਰਕਾਰ ਨੇ ਲੇਡੀਜ਼ ਪ੍ਰਤੀ ਕਿੰਨੇ ਕਾਨੂੰਨ ਬਣਾ ਰੱਖੇ ਆ, ਪਰ ਸੇਫਟੀ ਲਈ ਇੱਕ ਕਾਨੂੰਨ ਨਹੀਂ ਬਣਿਆ ਉਹਨਾਂ ਦੇ। ਅੱਜ ਵੀ ਉਹੀ ਹਾਲਾਤ ਆ ਪੰਜਾਬ ਦੇ, ਪੂਰੇ ਇੰਡੀਆ ਦੇ, ਪੂਰੇ ਦੇਸ਼ ਦੇ। ਆਪਾਂ ਕਿਸੇ ਵੀ ਆਪਦੇ ਬੱਚੇ ਨੂੰ, ਲੇਡੀਜ਼ ਨੂੰ, ਆਪਦੀ ਲੜਕੀ ਨੂੰ ਕਦੇ ਵੀ ਇਕੱਲੇ ਬਾਹਰ ਨਹੀਂ ਭੇਜਣਾ। ਕਿਸੇ 'ਤੇ ਧਿਜਣਾ ਨਹੀਂ ਚਾਹੀਦਾ ਅੱਜ ਦੇ ਸਮੇਂ ਦੇ ਵਿੱਚ। ਕਿੰਨੀਆਂ ਖਬਰਾਂ ਆਪਾਂ ਨੂੰ ਮਿਲ ਰਹੀਆਂ, ਆਪਾਂ ਫੇਰ ਕੋਈ ਨਾ ਕੋਈ ਗਲਤੀ ਕਰ ਜਾਂਦੇ ਹਾਂ। ਇਹੋ ਜਿਹੇ ਬੰਦਿਆਂ ਨੂੰ ਸਿੱਧੀ ਗੋਲੀ ਮਾਰਨੀ ਚਾਹੀਦੀ ਆ ਕਿ ਦਸਾਂ ਨੂੰ ਹੋਰਾਂ ਨੂੰ ਵੀ ਕੰਨ ਹੋਣ। ਇਹ ਥੋੜ੍ਹੀ ਜਿਹੀ ਆਪਣੀ ਵੀ ਢਿੱਲ ਆ, ਜਦੋਂ ਆਪਾਂ ਬੱਚਿਆਂ ਨੂੰ ਪੂਰੀ ਖੁੱਲ੍ਹ ਦਿੰਦੇ ਹਾਂ ਜਾਂ ਕਿਸੇ ਦੇ ਘਰੇ ਆਮ ਹੀ ਆਉਣ ਜਾਣ ਦਿੰਦੇ ਹਾਂ। ਸਮਾਂ ਹੀ ਬਹੁਤ ਮਾੜਾ ਦੋਸਤੋ, ਕਿਸੇ 'ਤੇ ਧਿਜਣਾ ਨਹੀਂ ਚਾਹੀਦਾ, ਤਾਂ ਹੀ ਐਡੇ ਵੱਡੇ ਵੱਡੇ ਹਾਦਸੇ ਹੁੰਦੇ ਆ। ਬਹੁਤ ਮਾੜੀ ਅਤੇ ਮੰਦਭਾਗੀ ਘਟਨਾ ਇਹ। ਇਹੋ ਜਿਹੇ ਬੰਦੇ ਨੂੰ ਜਿਉਂਦਾ ਸਾੜਨਾ ਚਾਹੀਦਾ। ਆਪਣੀ ਕਾਨੂੰਨ ਵਿਵਸਥਾ ਨਾ ਜਮਾਂ ਗਿਰ ਚੁੱਕੀ ਆ। ਹੋਰਾਂ ਦੇਸ਼ਾਂ ਦੇ ਮੁਕਾਬਲੇ ਆਪਣੀ ਕਾਨੂੰਨ ਵਿਵਸਥਾ ਜ਼ੀਰੋ ਆ। ਆਹ ਦੁਬਈ ਦੇ ਕਾਨੂੰਨ ਹੁੰਦੇ ਤਾਂ ਹੁਣ ਨੂੰ ਜਿਉਂਦਾ ਸਾੜਿਆ ਹੁੰਦਾ ਇਹ। ਕੋਈ ਚੋਰੀ ਕਰਨ ਲੱਗੇ 10 ਵਾਰੀ ਸੋਚਦੇ ਆ, ਠੀਕ ਆ, ਹੱਥ ਵੱਢਣ ਤਾਈਂ ਜਾਂਦੇ ਆ ਉੱਥੇ। ਆਪਣੇ ਤਾਂ ਜੋ ਮਰਜ਼ੀ, ਪਤਾ ਨਹੀਂ ਕਿੱਥੇ ਕੀ ਹੋ ਜਾਣਾ। ਆਪਣੇ ਦੇਸ਼ ਦੇ ਇਹ ਹਾਲਾਤ ਆ। ਖੁਦ ਬੰਦੇ ਨਹੀਂ ਸੇਫ, ਦੇਰ ਰਾਤ ਤੱਕ ਬੰਦੇ ਨਹੀਂ ਤੁਰ ਸਕਦੇ, ਜਨਾਨੀਆਂ ਦਾ ਤਾਂ ਹਾਲ ਹੋਣਾ ਹੀ ਇਹ। ਲੁੱਟ ਖੋਹ, ਨਸ਼ੇ ਆਮ ਆਪਣੇ ਇੰਡੀਆ ਦੇ ਵਿੱਚ। ਕੋਈ ਕਾਨੂੰਨ ਹੀ ਨਹੀਂ ਬਣ ਰਿਹਾ ਕੋਈ ਢੰਗ ਦਾ, ਠੀਕ ਆ। ਜੇ ਲੇਡੀਜ਼ ਨੂੰ ਚੰਗੇ ਕਾਨੂੰਨ ਦੇ ਰੱਖਿਓ, ਉਹਨਾਂ ਦਾ ਦੁਰਵਰਤੋਂ ਕਰ ਰਹੀਆਂ ਉਹ, ਬੰਦਾ ਕਿੱਧਰ ਜਾਵੇ, ਠੀਕ ਆ। ਜੇ ਕੋਈ ਸਹੀ ਆ, ਉਹਦੇ ਨਾਲ ਸ਼ਰੇਆਮ ਬਲਾਤਕਾਰ ਹੁੰਦੇ ਆ। ਦੋਸਤੋ, ਪੰਜਾਬ ਸੀ ਜਿਹੜਾ ਇੱਜ਼ਤਾਂ ਬਚਾਉਣ ਵਾਲਾ ਸੂਬਾ ਸੀ, ਉੱਥੇ ਜੇ ਸ਼ਰੇਆਮ ਇਸ ਤਰ੍ਹਾਂ ਬਲਾਤਕਾਰ ਹੁੰਦੇ ਰਹੇ, ਧੀਆਂ ਭੈਣਾਂ ਦੀ ਇੱਜ਼ਤ ਲੁੱਟੀ ਗਈ, ਤਾਂ ਬਹੁਤ ਸ਼ਰਮ ਵਾਲੀ ਗੱਲ ਆ ਪੰਜਾਬ ਲਈ।
ਸਿੱਖ ਕੌਮ ਨੂੰ ਚਾਹੀਦਾ ਇਹੋ ਜਿਹੇ ਦਰਿੰਦਿਆਂ ਨੂੰ ਅਕਾਲ ਤਖਤ ਜਾ ਕੇ ਜਿਉਂਦਾ ਸਾੜਨਾ ਚਾਹੀਦਾ। ਇਹਨਾਂ ਨੂੰ ਕੋਈ ਨਾ ਕੋਈ ਇਹੋ ਜਿਹੀ ਠੋਸ ਸਜ਼ਾ ਦੇਣੀ ਚਾਹੀਦੀ ਆ ਕਿ ਕਮ ਸੇ ਕਮ ਪੰਜਾਬ ਦੇ ਵਿੱਚ ਇਹ ਕੰਮ ਕਰਨ ਲੱਗਿਆ ਬੰਦਾ 100 ਵਾਰੀ ਸੋਚੇ। ਆਹ ਪੰਜਾਬ ਦੀ ਵੀਡੀਓ ਆ ਜਿਹੜੀ ਵਾਇਰਲ ਹੋਈ ਜਾਂਦੀ ਹੈ ਵਾਰ-ਵਾਰ ਜਲੰਧਰ ਦੀ। ਜੇ ਕੋਈ ਚੰਗਾ ਕਰਦਾ ਪਰ ਉਹ 'ਤੇ ਸਰਕਾਰਾਂ ਪਰਚੇ ਕਰਾ ਦਿੰਦੀਆਂ, ਉਹਨਾਂ ਨੂੰ ਦੇਸ਼ ਛੱਡਣਾ ਪੈਂਦਾ, ਸੂਬਾ ਛੱਡਣਾ ਪੈਂਦਾ। ਅੰਮ੍ਰਿਤਪਾਲ ਮਹਿਰੋਂ ਨੇ ਸੁਧਾਰੇ ਸੀ ਸਾਰੇ, ਆ ਫੇਰ ਉਹੀ ਕੰਮ ਚੱਲਣ ਲੱਗ ਗਿਆ ਹੁਣ।